Harff Punjabi ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ। ਪਿਆਰੇ ਵਿਦਿਆਰਥੀਓ, ਅਸੀਂ ਅੱਜ ਜਿਹੜੀ ਕਹਾਣੀ ਕਰਨੀ ਹੈ, ਬਹੁਤ ਹੀ ਮਹੱਤਵਪੂਰਨ ਕਹਾਣੀ ਹੈ। B A, B S C, B Com, B B A semester ਪੰਜਵਾਂ ਦੇ ਵਿਦਿਆਰਥੀਆਂ ਦੀ ਪੁਸਤਕ ਚੋਣਵੀਆਂ ਪੰਜਾਬੀ ਕਹਾਣੀਆਂ ਦੀ ਬਹੁਤ ਹੀ ਵਧੀਆ ਕਹਾਣੀ ਸੌਰੀ। ਸੌਰੀ ਕਹਾਣੀ ਦਾ ਲੇਖਕ ਜਿੰਦਰ ਹੈ। ਜਿੰਦਰ ਦਾ ਪੂਰਾ ਨਾਮ ਹਰਜਿੰਦਰਪਾਲ ਹੈ। ਜਿੰਦਰ ਸਾਹਿਤ ਦੇ ਨਾਲ-ਨਾਲ ਪੰਜਾਬ ਰੋਡਵੇਜ ਦੇ ਮਹਿਕਮੇ ਵਿੱਚ ਆਡੀਟਰ ਵਜੋਂ ਵੀ ਕੰਮ ਕਰਦਾ ਰਿਹਾ ਹੈ। ਜਿੰਦਰ ਦੇ ਕਹਾਣੀ ਸੰਗ੍ਰਹਿ ਵਿੱਚ ਹਨ ਮੈਂ ਕਹਾਣੀ ਤੇ ਉਹ। ਦੂਜਾ ਕਹਾਣੀ ਸੰਗ੍ਰਹਿ ਹੈ ਤੁਸੀਂ ਨਹੀਂ ਸਮਝ ਸਕਦੇ। ਤੀਸਰਾ ਹੈ ਬੇਲੋੜੇ। ਚੌਥਾ ਨਹੀਂ ਮੈਂ ਨਹੀਂ। ਪੰਜਵਾਂ ਬਿਨਾਂ ਵਜ੍ਹਾ ਤਾਂ ਨਹੀਂ। ਛੇਵਾਂ ਜ਼ਖਮ। ਸੱਤਵਾਂ ਤਹਿਜ਼ੀਬ। ਅੱਠਵਾਂ ਆਵਾਜ਼ਾਂ। ਇਹ ਕਹਾਣੀ ਸੰਗ੍ਰਹਿ ਹਨ ਤੇ ਪੰਜਾਬੀ ਦਾ ਇੱਕ ਬੜਾ ਪ੍ਰਮੁੱਖ ਮੈਗਜ਼ੀਨ ਸ਼ਬਦ ਜਿੰਦਰ ਨੇ ਸੰਪਾਦਿਤ ਕੀਤਾ ਹੈ। ਜਿੰਦਰ ਦੀਆਂ ਕਹਾਣੀਆਂ ਪ੍ਰਗਤੀਵਾਦੀ ਅਗਾਂਹਵਧੂ ਵਿਚਾਰਾਂ ਨਾਲ ਸੰਬੰਧਿਤ ਹਨ। ਉਸਨੇ ਮਨੁੱਖੀ ਰਿਸ਼ਤਿਆਂ ਬਾਰੇ ਤੇ ਜੀਵਨ ਜਾਂਚ ਬਾਰੇ ਬੜੀਆਂ ਖੂਬਸੂਰਤ ਕਹਾਣੀਆਂ ਲਿਖੀਆਂ ਹਨ। ਤਾਂ ਜਿਹੜੀ ਹਥਲੀ ਕਹਾਣੀ ਤੁਹਾਡੀ ਸ਼ਾਮਲ ਹੈ syllabus ਦੇ ਵਿੱਚ, ਇਸ ਦੀ ਇੱਕ ਆਪਣੀ ਵਧੀਆ ਨਾਮ ਹੈ ਇਸ ਕਹਾਣੀ ਦਾ। ਔਰ ਸੌਰੀ ਕਹਾਣੀ ਦਾ ਸਿਰਲੇਖ ਬਿਲਕੁਲ ਢੁਕਵਾਂ ਹੈ। ਸੌਰੀ ਅੰਗਰੇਜ਼ੀ ਦਾ ਸ਼ਬਦ ਹੈ ਜੋ ਉਦੋਂ ਬੋਲਿਆ ਜਾਂਦਾ ਹੈ ਜਦੋਂ ਕੋਈ ਵਿਅਕਤੀ ਆਪਣੀ ਗਲਤੀ ਦੀ ਖਿਮਾ ਮੰਗ ਰਿਹਾ ਹੋਵੇ ਜਾਂ ਕਿਸੇ ਸਥਿਤੀ ਵਿੱਚ ਆਪਣੀ ਮਜਬੂਰੀ ਪ੍ਰਗਟ ਕਰ ਰਿਹਾ ਹੋਵੇ। ਇਸ ਕਹਾਣੀ ਦਾ ਸਿਰਲੇਖ ਵੀ ਮੁੱਖ ਪਾਤਰ ਦੀ ਅਜਿਹੀ ਮਾਨਸਿਕ ਸਥਿਤੀ ਦੇ ਆਧਾਰ ਤੇ ਰੱਖਿਆ ਗਿਆ ਹੈ। ਮੁੱਖ ਪਾਤਰ ਦੇ ਅੰਦਰ ਹਮੇਸ਼ਾ ਇਸ ਗੱਲ ਵਾਸਤੇ ਦੋਸ਼ ਹੁੰਦਾ ਹੈ ਕਿ ਉਹ ਬੰਤੀ ਨਾਂ ਦੀ ਔਰਤ, ਜਿਹੜੀ ਕਿ ਉਸ ਦੀ ਆਪਣੀ ਜਾਤ ਦੀ ਔਰਤ ਹੈ, ਉਸ ਦੀ ਮਦਦ ਨਹੀਂ ਕਰ ਰਿਹਾ। ਤੇ ਕਹਾਣੀ ਦੇ ਅੰਤ ਵਿੱਚ ਮੈਂ ਪਾਤਰ ਸ਼ਰਾਬ ਪੀਂਦਿਆਂ ਤਿਵਾੜੀ, ਜੌੜੇ ਤੇ ਕਰਤਾਰ ਸਿੰਘ ਵੱਲੋਂ ਬੰਤੀ ਤੇ ਉਸਦੇ ਪੁੱਤਰ ਦੇਸੇ ਬਾਰੇ ਵਰਤੀ ਗਈ ਮਾੜੀ ਭਾਸ਼ਾ ਦਾ ਵਿਰੋਧ ਖੁੱਲ੍ਹ ਕੇ ਨਹੀਂ ਕਰਦਾ, ਪਰੰਤੂ ਸੌਰੀ ਸ਼ਬਦ ਬੋਲ ਕੇ ਆਪਣੇ ਅੰਦਰੋਂ ਇੱਕ ਚੀਕ ਵੀ ਮਾਰਦਾ ਹੈ, ਜਿਸ ਤੋਂ ਇਹ ਲੱਗਦਾ ਹੈ ਕਿ ਉਸਨੂੰ ਉਸਨੇ ਆਪਣੇ ਅੰਦਰ ਕੁਝ ਭਾਵ ਦਬਾਏ ਹਨ ਜਿਹੜੇ ਕਿ ਉਹ ਖੋਲ੍ਹ ਕੇ ਨਹੀਂ ਬੋਲ ਸਕਦਾ, ਆਪਣੀ ਸਮਾਜਿਕ ਸਥਿਤੀ ਨੂੰ ਸਨਮੁਖ ਰੱਖ ਕੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਖੋਲ੍ਹ ਕੇ ਪ੍ਰਗਟ ਨਹੀਂ ਕਰਦਾ। ਇਸ ਤਰ੍ਹਾਂ ਇਸ ਕਹਾਣੀ ਵਿੱਚ ਸੌਰੀ ਸਿੱਧੇ ਅਰਥਾਂ ਵਿੱਚ ਮੈਂ ਪਾਤਰ ਦੁਆਰਾ ਆਪਣੀ ਬੇਵਸੀ ਪ੍ਰਗਟ ਕਰਨ ਲਈ ਵਰਤਿਆ ਗਿਆ ਸ਼ਬਦ ਹੈ, ਜੋ ਬਿਲਕੁਲ ਢੁਕਵਾਂ ਤੇ ਫੱਬਵਾਂ ਸਿਰਲੇਖ ਹੈ। ਸੌਰੀ ਕਹਾਣੀ ਦਾ ਜੇ ਵਿਸ਼ੇ ਦੀ ਗੱਲ ਕਰੀਏ ਤਾਂ ਮੁੱਖ ਤੌਰ ਤੇ ਮੱਧ ਸ਼੍ਰੇਣੀ ਦੇ ਲੋਕਾਂ ਦੀ ਸੋਚ ਦੇ ਨਾਲ ਸੰਬੰਧਿਤ ਹੈ, ਜਿਹੜੇ ਕਿ ਜਾਤਾਂ ਪਾਤਾਂ ਦੇ ਬੰਧਨ ਤੋਂ ਕਦੇ ਵੀ ਮੁਕਤ ਨਹੀਂ ਹੋ ਸਕਦੇ ਤੇ ਨਾ ਹੀ ਕੋਸ਼ਿਸ਼ ਹੀ ਕਰਦੇ ਹਨ। ਜਿੰਦਰ ਦੀ ਕਹਾਣੀ ਦਾ ਮੁੱਖ ਪਾਤਰ ਲੱਦੜ ਸਾਹਿਬ ਉੱਤਮ ਪੁਰਖੀ ਬਿਰਤਾਂਤ ਵਿੱਚ ਆਪਣੇ ਆਲੇ ਦੁਆਲੇ ਬਾਰੇ ਜਾਣਕਾਰੀ ਦਿੰਦਾ ਹੈ। ਮੁੱਖ ਪਾਤਰ ਨੇ ਕਹਾਣੀ ਆਪਣੇ ਵਰਤਮਾਨ ਤੋਂ ਸ਼ੁਰੂ ਕਰਕੇ ਬੀਤੇ ਸਮੇਂ ਤੱਕ ਫੈਲਾਈ ਹੈ। ਉਹ ਉੱਤਮ ਪੁਰਖ ਬਿਰਤਾਂਤ ਵਿੱਚ ਮੈਂ ਪਾਤਰ ਦੇ ਰੂਪ ਵਿੱਚ ਸਾਹਮਣੇ ਆਉਂਦਾ ਹੈ ਤੇ ਉਹ ਆਪਣੇ ਆਪ ਨੂੰ ਲੱਦੜ ਸਾਹਿਬ ਅਖਵਾਉਂਦਾ ਹੈ। ਤੇ ਇੱਕ ਖਾਸ ਦਿਨ ਤੋਂ ਉਸਨੇ ਕਹਾਣੀ ਸ਼ੁਰੂ ਕੀਤੀ ਹੈ, ਜਦੋਂ ਉਹ ਛੁੱਟੀ ਵਾਲੇ ਦਿਨ ਆਪਣੇ ਫਲੈਟ ਦੇ ਉੱਪਰਲੀ ਬਾਲਕੋਨੀ ਵਿੱਚ ਪ੍ਰਕਿਰਤੀ ਨੂੰ ਨਿਹਾਰ ਰਿਹਾ ਸੀ ਤੇ ਅਖਬਾਰ ਲੈ ਕੇ ਛੱਤ ਤੇ ਬੈਠਾ ਸੀ ਤੇ ਖੇਤਾਂ, ਉਹਦੇ ਕੁਆਟਰਾਂ ਦੇ ਪਿੱਛੇ ਪੈਂਦੇ ਖੇਤਾਂ ਦੀ ਹਰਿਆਲੀ ਨੂੰ ਮਾਣ ਰਿਹਾ ਸੀ, ਤਾਂ ਉਸ ਵੇਲੇ ਉਸ ਦੀ ਸੋਚ ਵਿੱਚ ਇੱਕ ਵਿਘਨ ਪੈਂਦਾ ਹੈ, ਜਦੋਂ ਸੱਜੇ ਪਾਸਿਓਂ ਸ਼ਰਮਾ ਸਾਹਿਬ ਆ ਕੇ ਉਸ ਨੂੰ ਟੋਕਦੇ ਹਨ ਤੇ ਹਾਲ ਚਾਲ ਪੁੱਛਦੇ ਹਨ। ਸ਼ਰਮਾ ਤੇ ਲੱਦੜ ਸਾਹਿਬ ਥੋੜ੍ਹੀ ਦੇਰ ਵਾਸਤੇ ਇੱਧਰ ਉੱਧਰ ਦੀ ਗੱਲਬਾਤ ਕਰ ਰਹੇ ਹੁੰਦੇ ਹਨ ਕਿ ਉਸੇ ਵੇਲੇ ਬੰਤੀ ਨਾਂ ਦੀ ਇੱਕ ਔਰਤ ਤੇ ਮਿਸਿਸ ਸਿੰਘ ਦੋਹਾਂ ਦੇ ਵਿੱਚ ਕੋਈ ਲੜਾਈ ਛਿੜ ਜਾਂਦੀ ਹੈ। ਉਹ ਦੋਹੇਂ ਕਿਸੇ ਗੱਲ ਤੋਂ ਲੜ ਰਹੀਆਂ ਹਨ। ਗੱਲ ਹੱਥੋਂ ਪਾਈ ਤੱਕ ਵੀ ਪਹੁੰਚ ਸਕਦੀ ਹੈ। ਬੰਤੀ ਉੱਚੀ ਉੱਚੀ ਬੋਲ ਰਹੀ ਹੈ ਕਿਉਂਕਿ ਮਿਸਿਸ ਸਿੰਘ ਉਸ ਦੇ ਮੁੰਡੇ ਨੂੰ ਚੋਰ ਕਹਿ ਕੇ ਉਸ ਦਾ ਗੁੱਸਾ ਵਧਾ ਰਹੀ ਹੈ। ਮਿਸਿਸ ਸਿੰਘ ਨੇ ਉਸ ਦੇ ਮੁੰਡੇ ਤੇ ਇਲਜ਼ਾਮ ਲਾਇਆ ਕਿ ਉਸ ਦਾ ਮੁੰਡਾ ਉਹਨਾਂ ਦੇ ਕੱਪੜੇ ਚੁੱਕ ਲੈਂਦਾ ਹੈ। ਉਹ ਦੋਵੇਂ ਗਾਲੀ ਗਲੋਚ ਕਰਦੀਆਂ ਹਨ, ਪਰ ਮਿਸਿਸ ਸਿੰਘ ਗਾਲ ਦਾ ਜਵਾਬ ਗਾਲ ਨਾਲ ਨਹੀਂ ਦੇ ਸਕਦੀ, ਕਿਉਂਕਿ ਉਹ ਆਪਣੇ ਆਪ ਨੂੰ ਸੱਭਿਅਕ ਔਰਤ ਦੇ ਤੌਰ ਤੇ ਅਜਿਹਾ ਨਾ ਕਰਨ ਨਾ ਯੋਗ ਸਮਝਦੀ ਹੈ। ਤੇ ਬੰਤੀ ਉਸ ਨੂੰ ਤਰ੍ਹਾਂ ਤਰ੍ਹਾਂ ਦੀਆਂ ਗਾਲਾਂ ਕੱਢ ਕੇ ਉਸ ਦੇ ਸਵੈਮਾਨ ਨੂੰ ਠੇਸ ਪਹੁੰਚਾ ਰਹੀ ਹੈ, ਕਿਉਂਕਿ ਬੰਤੀ ਨੂੰ ਗੁੱਸਾ ਇਹ ਹੈ ਕਿ ਉਸ ਦੇ ਮੁੰਡੇ ਨੂੰ ਚੋਰ ਕਿਉਂ ਕਿਹਾ ਹੈ। ਕਹਾਣੀ ਵਿੱਚ ਮੁੱਖ ਪਾਤਰਾਂ ਵਿੱਚ ਸ਼ਰਮਾ, ਤਿਵਾੜੀ, ਵਰਮਾ, ਅਰੋੜਾ, ਜੌੜਾ ਅਜਿਹੇ ਪਾਤਰ ਹਨ ਜਿਹੜੇ ਆਪਣੇ ਆਪ ਨੂੰ ਉੱਚ ਜਾਤੀ ਨਾਲ ਜੋੜਦੇ ਹਨ ਤੇ ਬੰਤੀ ਨੂੰ ਛੋਟੀ ਜਾਤ ਦੀ ਸਮਝ ਕੇ ਸਾਰੇ ਉਸ ਨੂੰ ਤਿਰਸਕਾਰ ਦੀ ਨਜ਼ਰ ਨਾਲ ਵੇਖਦੇ ਹਨ। ਬੰਤੀ ਭਾਵੇਂ ਸਾਰੇ ਕੁਆਟਰ ਵਾਲਿਆਂ ਦਾ ਘਰੋਗੀ ਕੰਮਕਾਰ ਕਰਦੀ ਹੈ, ਪਰ ਜਦੋਂ ਉਹ ਮਿਸਿਸ ਸਿੰਘ ਨਾਲ ਲੜ ਰਹੀ ਹੁੰਦੀ ਹੈ ਤੇ ਕੋਈ ਵੀ ਉਸ ਦੇ ਹੱਕ ਵਿੱਚ ਨਹੀਂ ਬੋਲਦਾ, ਸਾਰੇ ਮਿਸਿਸ ਸਿੰਘ ਨੂੰ ਸਹੀ ਸਿੱਧ ਕਰਦੇ ਹਨ। ਲੇਖਕ ਇੱਥੇ ਦੱਸਣਾ ਚਾਹੁੰਦਾ ਹੈ ਕਿ ਮੱਧ ਸ਼੍ਰੇਣੀ ਦੇ ਲੋਕ ਹੇਠਲੀ ਸ਼੍ਰੇਣੀ ਨੂੰ ਹਮੇਸ਼ਾ ਗਲਤ ਕਰਾਰ ਦਿੰਦੇ ਹਨ ਤੇ ਕੋਈ ਵੀ ਲੋੜ ਪੈਣ ਤੇ ਉਹਨਾਂ ਦੀ ਗੱਲ ਵਿੱਚ ਹਾਮੀ ਨਹੀਂ ਭਰਦਾ, ਕਿਉਂਕਿ ਸਭ ਨੂੰ ਲੱਗਦਾ ਹੈ ਕਿ ਜੇਕਰ ਉਹ ਛੋਟੇ ਲੋਕਾਂ ਦਾ ਸਾਥ ਦੇਣਗੇ ਤਾਂ ਮੱਧ ਸ਼੍ਰੇਣੀ ਜਾਂ ਆਪਣੇ ਵਰਗ ਦੇ ਲੋਕਾਂ ਦੀਆਂ ਨਜ਼ਰਾਂ ਵਿੱਚ ਉਹਨਾਂ ਦੀ ਇੱਜ਼ਤ ਘਟ ਜਾਏਗੀ। ਉਹ ਸਾਰੇ ਅਰੋੜਾ ਸਭ ਉਹ ਸਾਰੇ ਅਰੋੜਾ ਨੂੰ ਗਲਤ ਸਿੱਧ ਕਰਦੇ ਹਨ ਕਿਉਂਕਿ ਉਸਨੇ ਆਪਣੀ ਬਿਮਾਰ ਮਾਂ ਦੀ ਸੇਵਾ ਕਰਨ ਲਈ ਬੰਤੀ ਨੂੰ ਕਮਰਾ ਕਿਰਾਏ ਤੇ ਦਿੱਤਾ ਸੀ ਤੇ ਉਹ ਹੁਣ ਸਾਰੇ ਇਹੀ ਉਸਨੂੰ ਕਹਿ ਰਹੇ ਹਨ ਕਿ ਉਹ ਬੰਤੀ ਨੂੰ ਕੁਆਟਰ ਵਿੱਚੋਂ ਕੱਢ ਦੇਵੇ। ਕਹਿਣ ਦਾ ਭਾਵ ਕਿ ਮੱਧ ਸ਼੍ਰੇਣੀ ਦੇ ਲੋਕ ਆਪਣੇ ਮਤਲਬ ਲਈ ਤਾਂ ਛੋਟੇ ਲੋਕਾਂ ਨੂੰ ਵਰਤਦੇ ਹਨ ਤੇ ਫਿਰ ਜਦੋਂ ਕਦੇ ਉਹਨਾਂ ਦੀ ਆਪਣੀ ਸਮਾਜਿਕ ਸਟੇਟਸ ਦੀ ਗੱਲ ਚੱਲਦੀ ਹੈ ਤਾਂ ਅਜਿਹੇ ਲੋੜਵੰਦ ਲੋਕਾਂ ਨੂੰ ਨਜ਼ਰ ਅੰਦਾਜ਼ ਕਰ ਦਿੰਦੇ ਹਨ।
ਕਹਾਣੀ ਵਿੱਚ ਮੁੱਖ ਮਸਲਾ ਇਹ ਹੈ ਕਿ ਮੈਂ ਪਾਤਰ ਉਹ ਵੀ ਬੰਤੀ ਦੀ ਜਾਤ ਦਾ ਹੈ ਤੇ ਬੰਤੀ ਨੂੰ ਇਹ ਗੱਲ ਦਾ ਪਤਾ ਹੈ, ਪਰ ਮੁੱਖ ਪਾਤਰ ਆਪਣੀ ਜਾਤ ਲੁਕਾ ਕੇ ਰਹਿਣਾ ਚਾਹੁੰਦਾ ਹੈ। ਉਹ ਸਮਾਜਿਕ ਰੁਤਬੇ ਨੂੰ ਧਿਆਨ ਵਿੱਚ ਰੱਖਦਾ ਹੋਇਆ ਆਪਣੇ ਆਪ ਨੂੰ ਆਪਣੀ ਜਾਤ ਤੋਂ ਉੱਚ ਜਾਤ ਨਾਲ ਜੋੜ ਕੇ ਇੱਕ ਦਿਖਾਵੇ ਦੀ ਜ਼ਿੰਦਗੀ ਜੀ ਰਿਹਾ ਹੈ। ਜਦੋਂ ਬੰਤੀ ਆਪਣੇ ਪੁੱਤਰ ਦੀ ਵਕਾਲਤ ਲਈ ਲੇਖਕ ਨੂੰ ਪੁੱਛਦੀ ਹੈ, ਦੱਸੋ ਵੀਰ ਜੀ, ਮੇਰਾ ਦੇਸ ਰਾਜ ਤੁਹਾਨੂੰ ਚੋਰ ਲੱਗਦਾ ਹੈ? ਤਾਂ ਲੇਖਕ ਨੂੰ ਮਜਬੂਰੀ ਵਿੱਚ ਇਹ ਕਹਿਣਾ ਪੈਂਦਾ ਹੈ, ਨਹੀਂ, ਇਹ ਤਾਂ ਬੀਬਾ ਬੱਚਾ ਹੈ, ਬ੍ਰਿਲੀਅੰਟ ਬੁਆਏ, ਤੇਜ਼ ਦਿਮਾਗ ਵਾਲਾ, ਇਹ ਕਦੇ ਚੋਰੀ ਨਹੀਂ ਕਰ ਸਕਦਾ। ਜਦੋਂ ਇਹ ਗੱਲ ਕਹਿੰਦਾ ਹੈ ਤਾਂ ਉਸ ਦੇ ਬਾਕੀ ਸਾਥੀ ਸ਼ਰਮਾ ਅਤੇ ਤਿਵਾੜੀ ਉਸ ਨੂੰ ਘੂਰ ਕੇ ਵੇਖਦੇ ਹਨ। ਉਹ ਸਾਰੇ ਉਸ ਨੂੰ ਆਪਣੀ ਜਾਤ ਦਾ ਸਮਝਦੇ ਹਨ, ਇਸ ਕਰਕੇ ਉਹ ਇਹ ਗੱਲ ਬਰਦਾਸ਼ਤ ਨਹੀਂ ਕਰਦੇ ਕਿ ਉਹ ਬੰਤੀ ਦਾ ਸਾਥ ਦੇਵੇ ਜਾਂ ਬੰਤੀ ਦੀ ਗੱਲ ਵਿੱਚ ਹੁੰਗਾਰਾ ਭਰੇ। ਮੈਂ ਆਪਣੇ ਆਪ ਨੂੰ ਬਹੁਤ ਮੌਕਾ ਸ਼ਨਾਸ ਦੱਸਦਾ ਹੈ ਕਿ ਮੌਕੇ ਅਨੁਸਾਰ ਕਦੇ ਕਲੋਨੀ ਦੀ ਜਾਂ ਕਦੇ ਬਰਾਦਰੀ ਦੀ ਹਾਂ ਵਿੱਚ ਹਾਂ ਮਿਲਾਉਂਦਾ ਹੈ ਤੇ ਕਦੇ ਬੰਤੀ ਦੀ ਹਾਂ ਵਿੱਚ ਹਾਂ ਮਿਲਾਉਂਦਾ ਹੈ, ਪਰ ਉਹ ਸੱਚ ਤੇ ਝੂਠ ਦੇ ਵਿਚਕਾਰ ਲਟਕ ਰਿਹਾ ਹੈ। ਜਦੋਂ ਬੰਤੀ ਮੈਂ ਪਾਤਰ ਨੂੰ ਵੀਰ ਜੀ ਕਹਿੰਦੀ ਹੈ ਤੇ ਉਸ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ, ਕਿਉਂਕਿ ਕਲੋਨੀ ਦੇ ਬਹੁਤੇ ਬੰਦਿਆਂ ਨੂੰ ਉਹ ਬਾਬੂ ਜੀ ਜਾਂ ਸਰਦਾਰ ਜੀ ਕਹਿੰਦੀ ਹੈ, ਪਰ ਲੇਖਕ ਨੂੰ ਲੱਗਦਾ ਹੈ ਉਸ ਨੂੰ ਵੀਰ ਜੀ ਕਿਉਂ? ਇਸ ਗੱਲ ਦੇ ਰਾਜ਼ ਦੀ ਅਜੇ ਤੱਕ ਲੇਖਕ ਨੂੰ ਸਮਝ ਨਹੀਂ ਲੱਗੀ। ਉਹ ਵੀ ਸਤਲੁਜ ਦੀ ਪਾਰ ਦੀ ਹੈ ਜਾਂ ਲੇਖਕ ਨੂੰ ਡਰ ਹੈ ਕਿ ਕਿਤੇ ਉਸ ਨੂੰ ਉਸ ਦੀ ਬਰਾਦਰੀ ਦਾ ਪਤਾ ਤਾਂ ਨਹੀਂ ਲੱਗ ਗਿਆ, ਪਰ ਲੇਖਕ ਸੋਚਦਾ ਹੈ ਇਹ ਨਹੀਂ ਹੋ ਸਕਦਾ, ਕਿਉਂਕਿ ਉਸਨੇ ਆਪਣੀ ਸਬ ਕਾਸਟ ਦੀ ਥਾਂ ਤੇ ਪਿੰਡ ਦਾ ਨਾਮ ਲਿਖਵਾਇਆ ਹੈ। ਉਹ ਸੋਚਦਾ ਹੈ ਕਿ ਉਸ ਦੀ ਜਾਤ ਤਾਂ ਸਿਰਫ ਉਸ ਦੀ ਸਰਵਿਸ ਬੁੱਕ ਵਿੱਚ ਦਰਜ ਹੈ। ਜਸਵਿੰਦਰ, ਜੋ ਕਿ ਉਸ ਦਾ ਮੈਂ ਪਾਤਰ ਦਾ ਪੁੱਤਰ ਹੈ, ਉਸ ਦੀ ਕਾਸਟ ਵਾਲਾ ਖਾਨਾ ਵੀ ਉਸ ਦੀ ਮੰਮੀ ਨੇ ਭਰਿਆ ਸੀ ਤੇ ਲਿਖਿਆ ਸੀ ਜਸਵਿੰਦਰ ਸਿੰਘ ਗਿੱਲ। ਲੇਖਕ ਮੈਂ ਪਾਤਰ ਨੇ ਉਸ ਦਾ ਵਿਰੋਧ ਨਹੀਂ ਸੀ ਕੀਤਾ, ਕਿਉਂਕਿ ਉਹ ਆਪਣੀ ਜਾਤ ਲੁਕਾ ਕੇ ਸੰਤੁਸ਼ਟ ਸੀ ਤੇ ਉਸ ਦੀ ਪਤਨੀ ਸੰਤੋਸ਼ ਨੇ ਉਸ ਨੂੰ ਇੱਕ ਨੂੰ ਆਪਣੀ ਕਾਸਟ ਦੇ ਦਿੱਤੀ ਸੀ ਉਸ ਦੇ ਆਪਣੇ ਪੁੱਤਰ ਨੂੰ। ਕਹਿਣ ਦਾ ਭਾਵ ਕਿ ਉਸ ਨੇ ਉਸ ਨੂੰ ਗਿੱਲ ਲਿਖ ਕੇ ਆਪਣੀ ਜਾਤ ਲੁਕਾ ਲਈ ਸੀ ਤੇ ਉਸ ਨੂੰ ਆਪਣਾ ਜਿਹੜਾ ਸ਼ਡਿਊਲ ਕਾਸਟ ਦਾ ਸਰਟੀਫਿਕੇਟ ਬਣਾਉਣਾ ਪਿਆ ਸੀ, ਉਹ ਉਸਨੇ ਝੱਟ ਬਣਾ ਲਿਆ ਸੀ। ਮੈਂ ਪਾਤਰ ਹਾਊਸਿੰਗ ਬੋਰਡ ਦੀ ਕਲੋਨੀ ਵਿੱਚ ਵੱਖ-ਵੱਖ ਲੋਕਾਂ ਵਿੱਚ ਵਿਚਰਦਿਆਂ ਆਪਣੇ ਆਪ ਨੂੰ ਅਪਰ ਕਾਸਟ ਵਜੋਂ ਸਥਾਪਿਤ ਕਰਨਾ ਚਾਹੁੰਦਾ ਹੈ ਤੇ ਇਸ ਕਲੋਨੀ ਦੇ ਸਾਰੇ ਹੀ ਲੋਕ ਸਰਕਾਰੀ ਕਰਮਚਾਰੀ ਸਨ। ਬਹੁਤੇ ਮੀਆਂ ਬੀਵੀ ਸਰਕਾਰੀ ਕਰਮਚਾਰੀ ਸਨ ਤੇ ਇੱਕ ਸਾਰੇ ਲੋਕ ਸ਼ਨੀ ਐਤਵਾਰ ਹੀ ਇੱਕ ਦੂਜੇ ਨਾਲ ਜ਼ਿਆਦਾ ਸੰਪਰਕ 'ਚ ਹੁੰਦੇ ਸਨ। ਲੇਖਕ ਆਪਣੀ ਪਿਛਲੀ ਜਾਤ ਨੂੰ ਛੱਡ ਕੇ ਇੱਥੋਂ ਦੇ ਲੋਕਾਂ ਦੀ ਜਾਤਾਂ ਦੇ ਨਾਲ ਆਪਣੇ ਆਪ ਨੂੰ ਰਚਾ ਮਚਾ ਕੇ ਅਪਰ ਕਾਸਟ ਹੋਣ ਦਾ ਭੁਲੇਖਾ ਕਾਇਮ ਰੱਖਣਾ ਚਾਹੁੰਦਾ ਸੀ।
ਮੈਂ ਪਾਤਰ ਦੱਸਦਾ ਹੈ ਕਿ ਬੰਤੀ ਦਾ ਪਤੀ ਕਿਸੇ ਸਰਕਾਰੀ ਦਫ਼ਤਰ 'ਚ ਪੀਅਨ ਲੱਗਾ ਹੋਇਆ ਸੀ। ਬੰਤੀ ਆਪਣੇ ਪੁੱਤਰ ਦੇਸ਼ਰਾਜ ਨੂੰ ਆਪਣੇ ਨਾਲ ਲਿਆਈ ਸੀ ਤੇ ਇੱਕ ਵਾਰ ਲੇਖਕ ਦੇ ਘਰ ਵੀ ਗਈ, ਜਦੋਂ ਉਸਨੇ ਆਪਣੇ ਪੁੱਤਰ ਨੂੰ ਚੰਗੇ ਜਿਹੇ ਮਾਡਲ ਸਕੂਲ ਵਿੱਚ ਦਾਖਲ ਕਰਾਉਣ ਦੀ ਸਿਫਾਰਿਸ਼ ਕੀਤੀ। ਲੇਖਕ ਨੇ ਉਸ ਨੂੰ ਪੁੱਛਿਆ ਕਿ ਉਹ ਇੰਨਾ ਖਰਚਾ ਕਰ ਲਵੇਗੀ, ਤਾਂ ਉਸਨੇ ਹਾਂ ਕਹਿ ਕੇ ਤਸੱਲੀ ਪ੍ਰਗਟ ਕੀਤੀ। ਬੰਤੀ ਦੀ ਖਾਹਿਸ਼ ਸੀ ਕਿ ਉਸ ਦਾ ਪੁੱਤਰ ਦੇਸਰਾਜ ਪੜ੍ਹ ਲਿਖ ਕੇ ਚੰਗਾ ਵੱਡਾ ਆਦਮੀ ਬਣੇ ਤੇ ਉਹ ਉਹਨਾਂ ਲੋਕਾਂ ਦੀ ਬਰਾਬਰੀ ਕਰ ਲਵੇ ਜਿਹੜੇ ਆਪਣੇ ਆਪ ਨੂੰ ਉੱਚੀ ਜਾਤੀ ਦਾ ਕਹਿ ਕੇ ਨੀਵੀਂ ਜਾਤ ਦੇ ਲੋਕਾਂ ਨਾਲੋਂ ਦੂਰੀ ਰੱਖਦੇ ਹਨ। ਜਦੋਂ ਲੇਖਕ ਨੇ ਆਪਣੇ ਪੁੱਤਰ ਲਈ ਲਿਆਂਦਾ ਫਾਰਮ ਦੇਸਰਾਜ ਲਈ ਵੀ ਭਰਨਾ ਸ਼ੁਰੂ ਕੀਤਾ, ਤਾਂ ਉਸਨੇ ਜਦੋਂ ਬੰਤੀ ਨੂੰ ਉਸ ਦੀ ਜਾਤ ਪੁੱਛੀ ਤਾਂ ਬੰਤੀ ਨੇ ਉਸ ਨੂੰ ਕਿਹਾ, ਤੁਹਾਨੂੰ ਨਹੀਂ ਪਤਾ ਚਮਾਰ। ਕਹਿੰਦਿਆਂ ਉਸ ਦੇ ਚਿਹਰੇ ਤੇ ਆਤਮ ਸੰਤੁਸ਼ਟੀ ਦੇ ਭਾਵ ਉੱਭਰੇ ਸਨ। ਹੁਣ ਲੇਖਕ ਇੱਥੇ ਦੱਸਣਾ ਚਾਹੁੰਦਾ ਹੈ ਕਿ ਉਹ ਸਧਾਰਨ ਔਰਤ ਆਪਣੀ ਜਾਤ ਦੱਸ ਕੇ ਬਿਲਕੁਲ ਵੀ ਸ਼ਰਮਾਉਂਦੀ ਨਹੀਂ, ਸੰਤੁਸ਼ਟੀ ਨਾਲ ਆਪਣੀ ਜਾਤ ਦੱਸਦੀ ਹੈ। ਉਹ ਸਾਦਗੀ ਵਾਲੀ ਔਰਤ ਹੈ, ਦਿਖਾਵੇ ਦੀ ਜ਼ਿੰਦਗੀ ਨਹੀਂ ਜਿਉਂਦੀ। ਜਿਸ ਧਰਮ ਵਿੱਚ ਉਸ ਦਾ ਜਨਮ ਹੋਇਆ ਹੈ, ਉਸ ਨੂੰ ਬੜੀ ਤਸੱਲੀ ਨਾਲ ਦੱਸ ਕੇ ਖੁਸ਼ੀ ਪ੍ਰਗਟ ਕਰਦੀ ਹੈ। ਪਰ ਲੇਖਕ ਆਪਣਾ ਮੁਲਾਂਕਣ ਕਰਦਾ ਕਹਿੰਦਾ ਹੈ, ਹੋਇਆ ਸੋਚਦਾ ਹੈ ਕਿ ਉਹ ਇੱਕ ਪੜ੍ਹਿਆ ਲਿਖਿਆ ਆਦਮੀ ਹੈ ਤੇ ਆਪਣੀ ਜਾਤ ਦੱਸਣ ਲੱਗਿਆ ਕਿਉਂ ਸੰਗ ਜਾਂਦਾ ਹੈ, ਜਾਂ ਆਪਣੀ ਜਾਤ ਦੱਸਣ ਲੱਗਿਆ ਆਪਣੇ ਅੰਦਰ ਹੀਣ ਭਾਵਨਾ ਕਿਉਂ ਮਹਿਸੂਸ ਕਰਦਾ ਹੈ। ਬੰਤੀ ਦਾ ਪੁੱਤਰ ਅਤੇ ਮੈਂ ਪਾਤਰ ਦਾ ਪੁੱਤਰ ਇੱਕੋ ਹੀ ਸਕੂਲ ਵਿੱਚ ਪੜ੍ਹਦੇ ਹਨ। ਜਿਹੜੀ ਗੱਲ ਜਸਵਿੰਦਰ ਜਾਂ ਲੇਖਕ ਦੇ ਪੁੱਤਰ ਨੂੰ ਬਾਰ-ਬਾਰ ਸਮਝਾਉਣ ਤੇ ਮਸਾਂ ਸਮਝ ਵਿੱਚ ਆਉਂਦੀ ਹੈ, ਦੇਸਰਾਜ ਪਹਿਲੀ ਵਾਰ ਵਿੱਚ ਹੀ ਸਮਝ ਜਾਂਦਾ ਹੈ, ਕਿਉਂਕਿ ਉਹ ਇੱਕ ਹੁਸ਼ਿਆਰ ਵਿਦਿਆਰਥੀ ਹੈ। ਕਲੋਨੀ ਦੇ ਹੋਰ ਘਰਾਂ ਵਾਂਗ ਲੇਖਕ ਨੂੰ ਦੇਸਰਾਜ ਦੀ ਹੋਂਦ ਬੁਰੀ ਨਹੀਂ ਲੱਗਦੀ, ਜਿਸ ਤਰ੍ਹਾਂ ਬਾਕੀ ਲੋਕ ਦੇਸਰਾਜ ਨੂੰ ਬੁਰਾ ਸਮਝਦੇ ਹਨ, ਪਰ ਲੇਖਕ ਉਸ ਬੱਚੇ ਦੀ ਤੇਜ਼ ਬੁੱਧੀ ਦੀ ਹਮੇਸ਼ਾ ਪ੍ਰਸ਼ੰਸਾ ਕਰਦਾ ਸੀ। ਲੇਖਕ ਦੀ ਪਤਨੀ ਕਹਿੰਦੀ ਸੀ ਕਿ ਦੇਸਰਾਜ ਮੈਰਿਟ ਵਿੱਚ ਆਏਗਾ ਤੇ ਇਹ ਗੱਲ ਲੇਖ ਬਾਰੇ ਲੇਖਕ ਵੀ ਗੌਰ ਕਰਦਾ ਸੀ। ਉਹ ਲੇਖਕ ਦੇ ਸਾਹਮਣੇ ਉਸ ਦੀ ਜਾਤ ਨੂੰ ਮੰਦਾ ਚੰਗਾ ਨਹੀਂ ਸੀ ਬੋਲ ਸਕਦੀ, ਭਾਵ ਉਸ ਦੀ ਪਤਨੀ ਨਹੀਂ ਸੀ ਕੁਝ ਕਹਿੰਦੀ, ਉਹ ਚੁੱਪ ਰਹਿੰਦੀ ਤੇ ਲੇਖਕ ਦੇ ਮਨ ਵਿੱਚ ਇਹ ਗੱਲ ਹੋਰ ਜ਼ਿਆਦਾ ਸ਼ਿੱਦਤ ਨਾਲ ਆ ਗਈ ਕਿ ਉਸ ਦਾ ਪੁੱਤਰ ਜਸਵਿੰਦਰ ਦੇਸ਼ਰਾਜ ਨਾਲੋਂ ਨਲਾਇਕ ਕਿਉਂ ਹੈ। ਮੈਂ ਪਾਤਰ ਬੰਤੀ ਦੇ ਘਰ ਆਉਣ ਤੇ ਉਸ ਨਾਲ ਗੱਲਬਾਤ ਕਰਦਿਆਂ ਉਸ ਦੇ ਵੀਰ ਜੀ ਕਹਿਣ ਤੇ ਉਹ ਲੇਖਕ ਥੋੜ੍ਹਾ ਜਿਹਾ ਖਿਝਦਾ ਵੀ ਸੀ, ਨਾਲ ਹੀ ਉਸ ਦੀ ਗੱਲ ਵੀ ਧਿਆਨ ਨਾਲ ਸੁਣਦਾ ਸੀ ਤੇ ਉਹ ਬੰਤੀ ਨੂੰ ਸਮਝਾਉਂਦਾ, ਇਹਨਾਂ ਬਾਬੂ ਆਣੀਆਂ ਤੋਂ ਡਰਿਆ ਨਾ ਕਰ, ਇਹ ਤਾਂ ਕੁੱਤਿਆਂ ਵਰਗੀਆਂ ਨੇ ਜਿਹੜੇ ਸਿਰਫ ਭੌਂਕਦੇ ਹਨ, ਤੇਰਾ ਮੁਕਾਬਲਾ ਨਹੀਂ ਕਰ ਸਕਦੀਆਂ। ਇਸ ਗੱਲ ਨਾਲ ਉਹ ਬੰਤੀ ਨੂੰ ਸੱਚਾ ਤੇ ਸਹੀ ਸਿੱਧ ਕਰਦਾ ਹੈ, ਪਰ ਦੁੱਖ ਦੀ ਗੱਲ ਹੈ ਕਿ ਇਹ ਗੱਲ ਉਹ ਖੁੱਲ੍ਹ ਕੇ ਦੂਜਿਆਂ ਦੇ ਸਾਹਮਣੇ ਨਹੀਂ ਕਹਿੰਦਾ, ਕਿਉਂਕਿ ਉਸ ਨੂੰ ਡਰ ਹੈ ਜੇਕਰ ਉਹ ਬੰਤੀ ਦੀ ਵਕਾਲਤ ਕਰੇਗਾ ਤਾਂ ਬਾਕੀ ਅਪਰ ਕਾਸਟ ਲੋਕ ਉਸ ਤੇ ਗੁੱਸਾ ਜਾਂ ਬੁਰਾ ਮਨਾਉਣਗੇ। ਕਹਾਣੀ ਦੇ ਅੰਤ ਵਿੱਚ ਮੈਂ ਪਾਤਰ ਨੂੰ ਤਿਵਾੜੀ ਦੇ ਘਰੋਂ ਸੁਨੇਹਾ ਆਉਂਦਾ ਹੈ।
ਤੇ ਇਸ ਸੁਨੇਹੇ ਵਿੱਚ ਤਿਵਾੜੀ ਦੇ ਘਰ ਅਰੋੜਾ ਸਾਹਿਬ, ਜੌੜਾ ਸਾਹਿਬ, ਸ਼ਰਮਾ ਸਾਹਿਬ, ਵਰਮਾ ਸਾਹਿਬ ਤੇ ਹੋਰ ਸਾਰੇ ਉਹਨਾਂ ਬੰਦਿਆਂ ਨੇ ਇਕੱਠੇ ਹੋ ਕੇ ਫੈਸਲਾ ਲੈਣਾ ਹੈ ਜਿਨ੍ਹਾਂ ਨੇ ਅੱਜ ਬੰਤੀ ਅਤੇ ਮਿਸਿਸ ਸਿੰਘ ਦੀ ਲੜਾਈ ਵੇਖੀ ਹੈ ਤੇ ਉਹ ਚਾਹੁੰਦੇ ਹਨ ਕਿ ਬੰਤੀ ਨੂੰ ਕਲੋਨੀ ਚੋਂ ਕੱਢ ਦਿੱਤਾ ਜਾਵੇ। ਇਸ ਵਾਸਤੇ ਉਹ ਸਾਰੇ ਇੱਕ ਫੈਸਲਾ ਲੈਣ ਵਾਸਤੇ ਇਕੱਠੇ ਹੋਏ ਹਨ। ਜਦੋਂ ਲੇਖਕ ਨੂੰ ਵੀ ਉਹਨਾਂ ਸਾਰਿਆਂ ਵਿੱਚ ਜਾਣਾ ਪਿਆ ਤਾਂ ਉਸ ਦੇ ਅੰਦਰ ਤੇਜ਼ ਕਾਂਬਾ ਉੱਠਿਆ ਸੀ, ਭਾਵ ਉਹਦਾ ਅੰਦਰੋਂ ਮਨ ਡਰ ਗਿਆ ਸੀ। ਉਹਦਾ ਮਨ ਉਸ ਦੇ ਵੱਸ ਵਿੱਚ ਨਹੀਂ ਸੀ। ਉਹ ਦੁਚਿੱਤੀ ਵਿੱਚ ਸੀ ਕਿ ਉਹ ਡਰ ਗਿਆ ਹੈ। ਦੂਜੇ ਪਲ ਉਸ ਦੇ ਮਨ ਵਿੱਚ ਧਿਆਨ ਆਇਆ ਕਿ ਡਰਨ ਵਾਲੀ ਕਿਹੜੀ ਗੱਲ ਹੈ। ਅਰੋੜਾ ਸਾਹਿਬ, ਜਿਸ ਨੇ ਕਿ ਆਪਣੀ ਮਾਂ ਦੀ ਦੇਖ ਰੇਖ ਵਾਸਤੇ ਬੰਤੀ ਨੂੰ ਕਮਰਾ ਦਿੱਤਾ ਸੀ, ਉਸ ਨੂੰ ਸਾਰਿਆਂ ਨੇ ਮਨਾ ਲਿਆ ਸੀ ਕਿ ਬੰਤੀ ਕੋਲੋਂ ਕਮਰਾ ਖਾਲੀ ਕਰਾ ਲਵੇ। ਉਹਨਾਂ ਨੂੰ ਹੋਰ ਕਿਰਾਏਦਾਰ ਲੱਭ ਕੇ ਦੇਣਗੇ ਜਿਹੜੇ ਸਾਰਾ ਦਿਨ ਘਰ ਰਹਿਣ ਤੇ ਉਸ ਦੀ ਮਾਂ ਦੀ ਚੰਗੀ ਤਰ੍ਹਾਂ ਦੇਖਭਾਲ ਕਰਨ। ਉਹਨਾਂ ਸਾਰਿਆਂ ਨੂੰ ਬੰਤੀ ਦਾ ਵਿਹਾਰ ਇੰਜ ਲੱਗ ਰਿਹਾ ਸੀ ਜਿਵੇਂ ਉਹਨਾਂ ਸਾਰਿਆਂ ਉੱਪਰ ਉਹ ਹਾਵੀ ਹੋ ਗਈ ਸੀ। ਸਾਰਿਆਂ ਨੇ ਪੈਗ ਲਾ ਲਿਆ ਤੇ ਸ਼ਰਮਾ ਬੋਲਿਆ, ਇਹਦੇ ਨਿਆਣੇ ਚੋਰੀ ਨਹੀਂ ਕਰਨਗੇ ਤੇ ਹੋਰ ਕੀ ਕਰਨਗੇ? ਇਹਨਾਂ ਦੇ ਜੀਨਸ ਚੋਰੀਆਂ ਨਾਲ ਭਰੇ ਹਨ। ਤੁਸੀਂ ਭਾਵੇਂ ਕੰਪਿਊਟਰ 'ਚ ਪਾ ਕੇ ਦੇਖ ਲਵੋ, ਕੰਪਿਊਟਰ ਕਦੇ ਝੂਠ ਨਹੀਂ ਬੋਲਦਾ। ਖਾਨਦਾਨ ਐਵੇਂ ਤਾਂ ਨਹੀਂ ਪਰਖੇ ਜਾਂਦੇ। ਕਰਤਾਰ ਸਿੰਘ ਨੇ ਵੀ ਲੋਰ ਵਿੱਚ ਆ ਕੇ ਬੋਲ ਦਿੱਤਾ ਤੇ ਜੌੜਾ ਕਹਿਣ ਲੱਗਾ, ਏਦਾਂ ਦੇ ਦੋ ਚਾਰ ਹੋਰ ਕਿਰਾਏਦਾਰ ਕਲੋਨੀ ਵਿੱਚ ਆ ਵੜੇ ਤਾਂ ਸਮਝੋ ਅਸੀਂ ਸਾਰੇ ਗਏ। ਇਸ ਵਾਰਤਾਲਾਪ ਤੋਂ ਪਤਾ ਲੱਗਦਾ ਹੈ ਕਿ ਅਪਰ ਕਲਾਸ ਨੂੰ ਹੇਠਲੀ ਕਲਾਸ ਤੋਂ ਡਰ ਵੀ ਲੱਗਦਾ ਹੈ। ਜੇਕਰ ਇਹਨਾਂ ਲੋਕਾਂ ਦੇ ਅੰਦਰ ਚੇਤਨਾ ਆ ਗਈ, ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋ ਗਏ, ਤਾਂ ਅਪਰ ਕਲਾਸ ਵਾਲਿਆਂ ਦਾ ਜੀਣਾ ਔਖਾ ਹੋ ਜਾਏਗਾ। ਉਹ ਸਾਰੇ ਆਦਮੀ ਰਲ ਕੇ ਉਸ ਔਰਤ ਨੂੰ ਬੁਰਾ ਭਲਾ ਕਹਿ ਰਹੇ ਹਨ ਜਿਹੜੀ ਸਾਰਿਆਂ ਦੇ ਘਰਾਂ ਵਿੱਚ ਕੰਮ ਕਰਦੀ ਸੀ, ਉਸ ਨੂੰ ਗਾਲ ਮੰਦਾ ਕਰ ਰਹੇ ਸਨ ਤੇ ਦੇਸ਼ ਰਾਜ ਬਾਰੇ ਵੀ ਕਹਿ ਰਹੇ ਸਨ ਕਿ ਏਦਾਂ ਦਿਆਂ ਦਾ ਕਿਹੜਾ ਕੋਈ ਅਸਲੀ ਪਿਓ ਹੁੰਦਾ ਹੈ। ਲੇਖਕ ਇਸ ਤਰ੍ਹਾਂ ਦੀ ਮਾਨਸਿਕਤਾ ਚਿੱਤਰਦਾ ਹੋਇਆ ਦੱਸਦਾ ਹੈ ਕਿ ਅਪਰ ਕਾਸਟ ਲੋਕਾਂ ਅੰਦਰ ਹੇਠਲੇ ਅਪਰ ਕਾਸਟ ਲੋਕਾਂ ਅੰਦਰ ਹੇਠਲੇ ਵਰਗ ਦੇ ਲੋਕਾਂ ਦੇ ਆਚਰਣ ਨੂੰ ਲੈ ਕੇ ਕਈ ਤਰ੍ਹਾਂ ਦੇ ਬੁਰੇ ਵਿਚਾਰ ਹਨ, ਜੋ ਕਹਿ ਕੇ ਆਪਣੇ ਆਪ ਨੂੰ ਉੱਚੇ ਹੋਣ ਦਾ ਸੰਕੇਤ ਦਿੰਦੇ ਹਨ। ਲੇਖਕ ਇਹ ਸਾਰੇ ਕੁਝ ਸੁਣ ਕੇ ਭਾਵੁਕ ਹੋ ਜਾਂਦਾ ਹੈ ਕਿਉਂਕਿ ਉਹ ਬੰਤੀ ਨੂੰ ਆਪਣੀ ਜਾਤ ਦੀ ਸਮਝਦਾ ਹੈ ਤੇ ਉਸ ਨਾਲ ਕਿਤੇ ਨਾ ਕਿਤੇ ਹਮਦਰਦੀ ਵੀ ਕਰਦਾ ਹੈ ਤੇ ਉਹ ਨਹੀਂ ਸੀ ਉਹ ਨਹੀਂ ਨਹੀਂ ਕਹਿ ਕੇ ਉੱਚੀ ਉੱਚੀ ਚੀਕ ਮਾਰਦਾ ਹੈ। ਸਾਰੇ ਉਸ ਵੱਲ ਹੈਰਾਨੀ ਨਾਲ ਵੇਖਦੇ ਹਨ ਔਰ ਸਮਝ ਸਮਝਦੇ ਹਨ ਕਿ ਸ਼ਾਇਦ ਉਸਨੇ ਜ਼ਿਆਦਾ ਪੀਣ ਕਰਕੇ ਅਜਿਹਾ ਕੀਤਾ ਹੈ, ਪਰ ਲੇਖਕ ਆਪਣੇ ਮਨ ਅੰਦਰ ਇਹ ਦੋਸ਼ ਮਹਿਸੂਸ ਕਰਦਾ ਹੈ ਕਿ ਉਹ ਬੰਤੀ ਪ੍ਰਤੀ ਹਮਦਰਦੀ ਵਾਲੇ ਭਾਵ ਪ੍ਰਗਟ ਕਰਦਾ ਹੈ, ਮਹਿਸੂਸ ਕਰਦਾ ਹੈ। ਉਹ ਚਾਹੁੰਦਾ ਹੋਇਆ ਵੀ ਬੰਤੀ ਦੇ ਹੱਕ ਵਿੱਚ ਨਹੀਂ ਬੋਲ ਸਕਦਾ, ਇਸ ਲਈ ਉਹ ਸੌਰੀ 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 ਆਪਣੇ ਆਪ ਨੂੰ ਤਸੱਲੀ ਦੇਣ ਲਈ ਵੀ ਕਹਿੰਦਾ ਹੈ ਤੇ ਉਹਨਾਂ ਨੂੰ ਵੀ ਸੰਤੁਸ਼ਟ ਕਰਨ ਲਈ ਵੀ ਸੌਰੀ ਕਹਿੰਦਾ ਹੈ। ਇਸ ਪ੍ਰਕਾਰ ਸੌਰੀ ਕਹਾਣੀ ਸ਼ਹਿਰਾਂ ਵਿੱਚ ਰਹਿੰਦੇ ਪੜ੍ਹੇ ਲਿਖੇ ਲੋਕਾਂ ਵਿਚਾਲੇ ਜਾਤੀਗਤ ਵਿਤਕਰਿਆਂ ਦਾ ਮਹਾਂਦ੍ਰਿਸ਼ ਪੇਸ਼ ਕਰਦੀ ਹੈ। ਚੋਣਵੀਆਂ ਪੰਜਾਬੀ ਕਹਾਣੀਆਂ ਪੁਸਤਕ ਦੀ ਸੰਪਾਦਕਾ ਡਾਕਟਰ ਰਮਿੰਦਰ ਕੌਰ ਅਨੁਸਾਰ ਸੌਰੀ ਕਹਾਣੀ ਜਾਤ ਬਰਾਦਰੀ ਦੇ ਕੋਹੜ ਤੋਂ ਉਪਜੀ ਦੂਸ਼ਣਬਾਜ਼ੀ ਦਾ ਸਹਿਜ ਭਾਵੀ ਕਲਾਤਮਕ ਪ੍ਰਗਟਾਵਾ ਹੈ। ਕਹਾਣੀ ਵਿੱਚ ਛੋਟੀ ਜਾਤ ਦੇ ਹੁਸ਼ਿਆਰ ਤੇ ਲਾਇਕ ਬੱਚੇ ਨੂੰ ਉੱਚ ਜਾਤੀਆਂ ਵੱਲੋਂ ਈਰਖਾ ਤੇ ਈਗੋ ਵਸ ਚੋਰ ਸਮਝਿਆ ਜਾਂਦਾ ਹੈ। ਇਸ ਵਿੱਚ ਕਹਾਣੀਕਾਰ ਇੱਕ ਸੂਤਰਧਾਰ ਵਜੋਂ ਉੱਤਮ ਪੁਰਖ ਬਿਰਤਾਂਤ ਅਰਥਾਤ ਮੈਂ ਪਾਤਰ ਰਾਹੀਂ ਆਪਣੇ ਅੰਦਰ ਦੀ ਪੀੜਾ ਤੇ ਦੁਬਿਧਾ ਨੂੰ ਸੰਜਮ ਲਹਿਜੇ ਵਿੱਚ ਪੇਸ਼ ਕਰਦਾ ਹੈ। ਕਹਾਣੀ ਦਾ ਨਾਮ ਸੌਰੀ ਵੀ ਅਜਿਹੀ ਵਿਰੋਧਤਾ ਦਾ ਪ੍ਰਗਟਾਵਾ ਕਰਦਾ ਹੈ। ਜਦੋਂ ਮੁੱਖ ਪਾਤਰ ਸੱਚ ਤੇ ਝੂਠ ਵਿੱਚ ਲਟਕ ਰਿਹਾ ਹੈ, ਉਹ ਸੱਚ ਦਾ ਸਾਥ ਨਾ ਦੇ ਕੇ ਆਪਣੇ ਆਪ ਨੂੰ ਦੋਸ਼ੀ ਮਹਿਸੂਸ ਕਰਦਾ ਸੌਰੀ ਕਹਿ ਕੇ ਦੋਸ਼ ਤੋਂ ਮੁਕਤ ਹੋਣਾ ਚਾਹੁੰਦਾ ਹੈ। ਉਹ ਬੰਤੀ ਵਰਗੀ ਬੇਵਸ ਤੇ ਮਜਬੂਰ ਔਰਤ, ਜਿਹੜੀ ਕਿ ਉਸ ਦੀ ਆਪਣੀ ਜਾਤ ਦੀ ਹੈ, ਉਸ ਦਾ ਸਾਥ ਨਾ ਦੇ ਕੇ ਉਸ ਵਰਗ ਦਾ ਸਾਥ ਦੇ ਰਿਹਾ ਹੈ ਜਿਹੜਾ ਵਰਗ ਗਰੀਬਾਂ ਅਤੇ ਮਜਬੂਰ ਲੋਕਾਂ ਦੀ ਮਾਨਸਿਕਤਾ ਨੂੰ ਨਹੀਂ ਸਮਝਦਾ, ਉਹਨਾਂ ਨੂੰ ਛੋਟੇ ਸਮਝ ਕੇ ਉਹਨਾਂ ਨਾਲ ਬੁਰਾ ਵਿਹਾਰ ਕਰਦਾ ਹੈ। ਉੱਪਰਲਾ ਵਰਗ ਜਾਂ ਮੱਧ ਸ਼੍ਰੇਣੀ ਗਰੀਬ ਜਾਂ ਹੇਠਲੇ ਲੋਕਾਂ ਨੂੰ ਆਪਣੇ ਮਤਲਬ ਲਈ ਮਤਲਬ ਲਈ ਸਵਾਰਥ ਲਈ ਵਰਤਦੇ ਹਨ ਤੇ ਫਿਰ ਕਦੇ ਵੀ ਲੋੜ ਪੈਣ ਤੇ ਉਹਨਾਂ ਦੇ ਕੰਮ ਨਹੀਂ ਆਉਂਦੇ। ਅਪਰ ਕਾਸਟ ਲੋਕ ਮੌਕਾ ਪ੍ਰਸਤ, ਸਵਾਰਥੀ ਤੇ ਹੇਠਲੇ ਵਰਗ ਤੇ ਆਪਣਾ ਦਬਾਅ ਬਣਾ ਕੇ ਰੱਖਣ ਵਿੱਚ ਹੀ ਆਪਣੀ ਸ਼ਾਨ ਸਮਝਦੇ ਹਨ। ਲੇਖਕ ਨੇ ਮੱਧ ਵਰਗੀ ਲੋਕਾਂ ਦੇ ਅੰਦਰ ਵਿਖਾਵੇ ਦੇ ਮਾਰੇ ਜਾਤ ਗੋਤ ਲੁਕਾਉਣ ਦਾ ਜੋ ਭਰਮ ਅਤੇ ਚੇਤਨਾ ਹੈ, ਉਸ ਦਾ ਪ੍ਰਗਟਾਵਾ ਕੀਤਾ ਹੈ। ਕਿਸ ਤਰ੍ਹਾਂ ਮੁੱਖ ਪਾਤਰ ਮੈਂ ਪਾਤਰ ਆਪਣੇ ਆਪ ਨੂੰ ਲੱਦੜ ਸਾਹਿਬ ਲਿਖ ਕੇ ਅਸਲੀ ਜਾਤੀ ਨੂੰ ਲੁਕਾ ਕੇ ਵਿਖਾਵੇ ਦੀ ਜ਼ਿੰਦਗੀ ਜਿਊਣ ਵੱਲ ਰੁਚਿਤ ਹੈ, ਜਦੋਂ ਕਿ ਬੰਤੀ ਵਰਗੀ ਸਧਾਰਨ ਔਰਤ ਆਪਣੀ ਜਾਤ ਦੱਸ ਕੇ ਮਾਣ ਮਹਿਸੂਸ ਕਰਦੀ ਹੈ। ਇਸ ਪ੍ਰਕਾਰ ਇਹ ਕਹਾਣੀ ਸਾਡੇ ਸਮਾਜ ਵਿੱਚ ਉਪਜੇ ਜਾਤੀਗਤ ਵਿਤਕਰਿਆਂ ਦਾ ਬਹੁਤ ਸੂਖਮ ਭਾਵੀ ਤੇ ਸਹਿਜ ਬਿਆਨ ਕਰਨ ਵਾਲੀ ਕਹਾਣੀ ਹੈ। ਕਹਾਣੀਕਾਰ ਨੇ ਇਹ ਵੀ ਦੱਸਿਆ ਹੈ ਕਿ ਸਾਡੇ ਸਮਾਜ ਵਿੱਚ ਜਾਤੀਗਤ ਭੇਦਭਾਵਾਂ ਨੂੰ ਲੈ ਕੇ ਨਫ਼ਰਤ ਭਰਿਆ ਵਰਤਾਓ ਕੀਤਾ ਜਾਂਦਾ ਹੈ। ਇਸ ਤੋਂ ਉਹਨਾਂ ਲੋਕਾਂ ਦਾ ਹੀ ਬਚਾਅ ਹੁੰਦਾ ਹੈ ਜੋ ਖੁੱਲ੍ਹ ਕੇ ਮੈਂ ਪਾਤਰ ਵਾਂਗ ਸਾਹਮਣੇ ਨਹੀਂ ਆਉਂਦੇ। ਅਜਿਹੇ ਆਦਮੀ ਕਿਸੇ ਦੂਸਰੇ ਦੀ ਖੁੱਲ੍ਹ ਕੇ ਮਦਦ ਕਰਨ ਜੋਗੇ ਵੀ ਨਹੀਂ ਰਹਿੰਦੇ ਤੇ ਕਲੋਨੀ ਜਾਂ ਜਿੱਥੇ ਉਹ ਰਹਿੰਦੇ ਹਨ, ਉੱਥੋਂ ਦੇ ਲੋਕਾਂ ਵੱਲੋਂ ਕੀਤੇ ਗਈ ਧੱਕੇਸ਼ਾਹੀ ਵਾਲੇ ਫੈਸਲਿਆਂ ਵਿੱਚ ਵੀ ਉਹਨਾਂ ਨੂੰ ਹਾਂ ਨਾਲ ਹਾਂ ਮਿਲਾਉਣੀ ਪੈਂਦੀ ਹੈ। ਹੁਣ ਇਸ ਕਹਾਣੀ 'ਚ ਸਾਨੂੰ ਕੋਈ ਸੇਧ ਨਹੀਂ ਮਿਲਦੀ, ਕੋਈ ਸੁਝਾਅ ਨਹੀਂ ਮਿਲਦਾ, ਕੇਵਲ ਇੱਕ ਸਮਾਜਿਕ ਸਮੱਸਿਆ ਵੱਲ ਹੀ ਸਾਡਾ ਧਿਆਨ ਦਵਾਇਆ ਗਿਆ ਹੈ। ਤੇ ਸਮਾਜਿਕ ਸਮੱਸਿਆ ਕੀ ਹੈ? ਜਾਤਾਂ ਪਾਤਾਂ ਦੀ। ਇੱਕ ਪਾਤਰ ਜੇਕਰ ਉਹ ਇੱਕ ਖਾਸ ਵਰਗ ਨਾਲ ਸੰਬੰਧ ਰੱਖਦਾ ਹੈ ਬੰਤੀ ਦੇ ਵਰਗ ਨਾਲ ਕਿ ਉਹ ਵੀ ਚਮਾਰ ਹੈ ਤੇ ਬੰਤੀ ਵੀ ਚਮਾਰ ਹੈ, ਪਰ ਉਹਦੇ ਨਾਲ ਜਾਤੀਗਤ ਤੌਰ ਤੇ ਸਾਂਝ ਹੈ, ਪਰ ਉਸ ਨਾਲ ਸਮਾਜਿਕ ਸਾਂਝ ਬਣਾਉਣ ਤੋਂ ਡਰਦਾ ਹੈ, ਕਿਉਂਕਿ ਉਸ ਨੂੰ ਇਹ ਇਸ ਤਰ੍ਹਾਂ ਲੱਗਦਾ ਹੈ ਕਿ ਜੇ ਉਹ ਇਹ ਗੱਲ ਮੰਨ ਲਏਗਾ ਕਿ ਉਹ ਬੰਤੀ ਦੀ ਜਾਤ ਦਾ ਹੈ ਤੇ ਉਸਦੇ ਜਿਹੜੇ ਬਾਕੀ ਕਲੋਨੀ ਵਾਲੇ ਅਪਰ ਕਲਾਸ ਦੇ ਲੋਕ ਹਨ, ਜਿਹੜੇ ਆਪਣੇ ਆਪ ਨੂੰ ਸ਼ਰਮਾ, ਵਰਮਾ, ਜੌੜਾ ਜਾਂ ਹੋਰ ਪਾਤਰਾਂ ਦੇ ਨਾਮ, ਉਹ ਉਸ ਨੂੰ ਨੀਵਾਂ ਗਿਣਨਗੇ। ਇਸ ਕਰਕੇ ਉਹ ਆਪਣੀ ਜਾਤ ਨੂੰ ਲੁਕਾ ਕੇ ਰੱਖਦਾ ਹੈ। ਇਹ ਕਹਾਣੀ ਇੱਕ ਸਮਾਜਿਕ ਤੌਰ ਤੇ ਜੋ ਸਾਡਾ ਵਿਤਕਰਿਆਂ ਵਾਲੀ ਸੋਚ ਹੈ, ਉਸ ਨੂੰ ਦਰਸਾਉਂਦੀ ਹੈ। ਵੀਡੀਓ ਨਾਲ ਜੁੜੇ ਰਹਿਣ ਵਾਸਤੇ ਬਹੁਤ ਬਹੁਤ ਧੰਨਵਾਦ।